ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ ਕ੍ਰਾਈਮ ਸਟਾਪਰਸ ਵੱਲੋਂ ਗੈਂਗਸਟਰ ਅਤੇ ਹਥਿਆਰਾਂ ਦੇ ਖਿਲਾਫ ਗਨਜ਼ ਐਂਡ ਗੈਂਗਜ਼ ਮੁਹਿੰਮ ਸ਼ੁਰੂ ਕੀਤੀ ਗਈ। ਇਸ ਦੀ ਜਾਣਕਾਰੀ ਸਰੀ ਵਿਖੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਐਗਜ਼ੈਕਟਿਵ ਡਾਇਰੈਕਟਰ ਲਿੰਡਾ ਐਨਿਸ ਨੇ ਦਿੱਤੀ। ਉਹਨਾਂ ਦੱਸਿਆ ਕਿ ਮੁਹਿੰਮ ਵਿੱਚ ਇੱਕ ਵੀਡੀਓ ਇਸ਼ਤਿਹਾਰ ਤਿਆਰ ਕੀਤਾ ਗਿਆ ਹੈ, ਜੋ ਸਿਨੇਮਾ ਘਰਾਂ ਵਿੱਚ ਅਤੇ ਟੀਵੀ ਤੇ ਚੱਲੇਗਾ ਅਤੇ ਨਾਲ ਹੀ ਪੋਸਟਰ, ਬੱਸਾਂ ਉੱਤੇ ਇਸ਼ਤਿਹਾਰ ਅਤੇ ਬਿਲਬੋਰਡ ਅਤੇ ਸੋਸ਼ਲ ਮੀਡੀਆ ਤੇ ਵੀ ਪ੍ਰਚਾਰਿਆ ਜਾਵੇਗਾ। ਇਹ ਮੁਹਿੰਮ ਉਹਨਾਂ ਲੋਕਾਂ ਨੂੰ ਟਾਰਗੇਟ ਕਰੇਗੀ ਜੋ ਗੈਂਗਸਟਰਾਂ ਦੇ ਨਜ਼ਦੀਕੀ ਹਨ, ਜਿਵੇਂ ਮਾਪੇ, ਰਿਸ਼ਤੇਦਾਰ, ਦੋਸਤ ਜਾਂ ਹੋਰ ਜਾਣ ਪਹਿਚਾਣ ਵਾਲੇ। ਕ੍ਰਾਈਮ ਸਟਾਪਰ ਦਾ ਕਹਿਣਾ ਹੈ ਕਿ ਵੀਹ ਸੌ ਸੋਲਾਂ ਵਰ੍ਹੇ ਤੋਂ ਹੁਣ ਤੱਕ ਚੱਲੀਆਂ ਮੁਹਿੰਮਾਂ ਦੇ ਦੌਰਾਨ ਦੋ ਸੌ ਸੋਲਾਂ ਗ੍ਰਿਫਤਾਰੀਆਂ ਹੋਈਆਂ ਹਨ ਅਤੇ ਤਿੰਨ ਸੌ ਤੇਰਾਂ ਗੈਰ ਕਾਨੂੰਨੀ ਹਥਿਆਰ ਫੜੇ ਗਏ ਹਨ। ਉਹਨਾਂ ਕਿਹਾ ਕਿ ਅਗਰ ਕਿਸੇ ਕੋਲ ਗੈਂਗਸਟਰ ਜਾਂ ਗੈਰ ਕਾਨੂੰਨੀ ਹਥਿਆਰਾਂ ਬਾਰੇ ਜਾਣਕਾਰੀ ਹੈ ਤਾਂ ਉਹ ਉਸ ਨੂੰ ਗੁਪਤ ਤੌਰ ਤੇ ਸਾਂਝੀ ਕਰ ਸਕਦੇ ਹਨ। ਇਸ ਲਈ ਪੀ ਥ੍ਰੀ ਐਪ ਅਤੇ ਇੱਕ ਅੱਠ ਜ਼ੀਰੋ ਜ਼ੀਰੋ ਦੋ ਦੋ ਅੱਠ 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 ਸੱਤ ਸੱਤ ਤੇ ਫੋਨ ਕਰ ਸਕਦੇ ਜਾਂ ਫਿਰ ਵੈਬਸਾਈਟ solvecrime dot C A ਤੇ ਜਾਂ ਫਿਰ ਫੇਸਬੁੱਕ ਰਾਹੀਂ ਸੰਪਰਕ ਕੀਤਾ ਜਾ ਸਕਦਾ ਹੈ।